ਨਗਰ ਕੌਂਸਲ ਸਰਹੰਦ ਅਧੀਨ ਆਉਂਦੇ ਬ੍ਰਾਹਮਣ ਮਾਜਰਾ ਵਾਸੀਆਂ ਵੱਲੋਂ ਵਿਧਾਇਕ ਲਖਵੀਰ ਸਿੰਘ ਰਾਏ ਦੀ ਆਮਦ ਤੇ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ ਅਤੇ ਉਹਨਾਂ ਦਾ ਸਿਰੋਪੋ ਦੇ ਨਾਲ ਸਨਮਾਨ ਕੀਤਾ ਗਿਆ। ਇਸ ਮੌਕੇ ਵਿਧਾਇਕ ਲਖਵੀਰ ਸਿੰਘ ਰਾਏ ਨੇ ਸੰਬੋਧਨ ਕਰਦਿਆਂ ਕਿਹਾ ਕਿ ਉਕਤ ਜਗ੍ਹਾ ਦਾ ਕੇਸ ਪਿਛਲੇ ਪੈਂਤੀ ਸਾਲਾਂ ਤੋਂ ਮਾਨਯੋਗ ਅਦਾਲਤ ਦੇ ਵਿੱਚ ਚੱਲ ਰਿਹਾ ਸੀ। ਇਸ ਕੇਸ ਦੇ ਫੈਸਲੇ ਨਾਲ ਸੌ ਦੇ ਕਰੀਬ ਘਰਾਂ ਦਾ ਉਜਾੜਾ ਹੋ ਜਾਣਾ ਸੀ, ਜੋ ਸਾਡੇ ਮੱਥੇ ਤੇ ਇੱਕ ਕਲੰਕ ਬਣ ਜਾਣਾ ਸੀ। ਪਰਮਾਤਮਾ ਨੇ ਅਜਿਹੀ ਕਿਰਪਾ ਕੀਤੀ ਕਿ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਅਸੀਂ ਉਕਤ ਦੋਵੇਂ ਧਿਰਾਂ ਦੇ ਵਿੱਚ ਸਮਝੌਤਾ ਕਰਵਾ ਦਿੱਤਾ।
ਸਾਡੇ ਲਈ ਬਹੁਤ ਖੁਸ਼ੀ ਦਾ ਦਿਨ ਹੈ, ਜਿਹੜਾ ਬ੍ਰਾਹਮਣ ਮਾਜਰੇ ਦਾ ਬਹੁਤ ਵੱਡਾ ਜਿਹੜਾ ਪੈਂਤੀ ਚਾਲੀ ਸਾਲ ਤੋਂ ਇੱਕ ਇਹਨਾਂ ਦਾ ਵਿਵਾਦ ਚੱਲਦਾ ਸੀ ਜ਼ਮੀਨ ਦਾ, ਜਿੱਥੇ ਇਹ ਗਰੀਬ ਲੋਕ ਰਹਿੰਦੇ ਸੀ, ਔਰ ਸਾਰਿਆਂ ਦੀ ਸਹਾਇਤਾ ਨਾਲ, ਖਾਸ ਕਰ ਸਾਡੀ ਪ੍ਰਾਪਰਟੀ ਐਸੋਸੀਏਸ਼ਨ ਦੀ ਸਹਾਇਤਾ ਨਾਲ ਇਹ ਹੱਲ ਹੋਇਆ। ਅਸੀਂ ਜਿੰਨੇ ਉਹਨਾਂ ਦੇ ਮਾਲਕਾਂ ਦੇ ਪੈਸੇ ਬਣਦੇ ਸੀ, ਉਹ ਸਾਰੇ ਸ਼ਹਿਰ ਨੇ ਇਕੱਠੇ ਕਰਕੇ ਦਿੱਤੇ ਨੇ। ਇਹ ਸਾਡੇ ਇਹ ਲੋਕਾਂ ਨੇ ਵੀ ਆਪਣੇ ਤੌਰ ਤੇ, ਪ੍ਰਧਾਨ ਜੀ ਉਹਨਾਂ ਨੇ ਇਕੱਠੇ ਕਰੇ, ਤੇ ਸ਼ਹਿਰ ਦੇ ਸਤਿਕਾਰਯੋਗ ਲੋਕ ਜਿਹੜੇ ਸਾਰੇ ਖੜੇ ਨੇ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਔਰ ਨਾਲ ਹੀ ਨਾਲ ਬੇਨਤੀ ਇਹ ਹੈ ਕਿ ਇਹਨਾਂ ਨੇ ਆਪ ਮੁਹਾਰੇ, ਕੋਈ ਇੱਥੇ ਕਿਸੇ ਇੱਕ ਪਾਰਟੀ ਦੀ ਗੱਲ ਵੀ ਨਹੀਂ ਰਹੀ, ਸਭ ਨੇ ਆ ਕੇ ਪੈਸੇ ਦਿੱਤੇ ਨੇ। ਉਹਦੇ ਲਈ ਮੈਂ ਸਭ ਦਾ ਧੰਨਵਾਦ ਕਰਦਾ, ਖਾਸ ਕਰ ਪ੍ਰਾਪਰਟੀ ਐਸੋਸੀਏਸ਼ਨ ਦਾ, ਜਿਨ੍ਹਾਂ ਨੇ ਇਹ ਸਾਡੇ ਲੋਕਾਂ ਨੂੰ ਬੇਘਰੇ ਨਹੀਂ ਹੋਣ ਦਿੱਤਾ। ਤੇ ਸ਼ਹੀਦਾਂ ਦੀ ਧਰਤੀ ਤੇ ਬਹੁਤ ਵੱਡਾ ਨਹੀਂ ਅਨਰਥ ਹੋਣਾ ਸੀ, ਕਿਉਂਕਿ ਉਹਦੇ ਵਿੱਚ ਮੰਦਿਰ ਵੀ ਸੀ, ਗੁੱਗਾ ਮਾੜੀ ਵੀ ਆਉਂਦੇ ਸੀ ਤੇ ਸਾਡੇ ਇਹ ਲੋਕਾਂ ਦੇ ਘਰ ਵੀ ਜਾਂਦੇ ਸੀ। ਸੋ ਬਹੁਤ ਸਾਡੇ ਫਤਿਹਗੜ੍ਹ ਸਾਹਿਬ ਲਈ ਮਾਣ ਦੀ ਗੱਲ ਹੈ ਕਿ ਸਾਡੇ ਸ਼ਹਿਰ ਦੇ ਲੋਕਾਂ ਨੇ ਆ ਕੇ ਇਹਨਾਂ ਦੀ ਬਾਂਹ ਫੜੀ ਹੈ ਔਰ ਅਸੀਂ ਸਾਰਿਆਂ ਨੇ ਰਲ ਕੇ ਇਹਨਾਂ ਦਾ ਜਿਹੜਾ ਮਸਲਾ ਚਾਲੀ ਸਾਲ ਤੋਂ ਲਟਕਦਾ ਸੀ, ਹੱਲ ਕੀਤਾ ਹੈ। ਹੁਣ ਇਹ ਆਪ- ਆਪਣੇ ਘਰਾਂ ਦੇ ਮਾਲਕ ਹੋਣਗੇ ਔਰ ਇਹ ਇਹ ਖੁੱਲ੍ਹ ਆਪਣੀ ਜ਼ਿੰਦਗੀ ਅ, ਖੁੱਲ੍ਹ ਦਿਲੀ ਨਾਲ ਜੀ ਸਕਣਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।